ਸੋ ਆਪਾਂ ਸਾਰੇ ਹੀ ਜਾਣਦੇ ਹਾਂ, ਉਨੱਤੀ ਪੰਜ ਦੋ ਹਜ਼ਾਰ ਬਾਈ ਨੂੰ Sidhu ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਅਠਾਈ ਮਈ ਦੀ Sidhu ਮੂਸੇਵਾਲੇ ਦੀ ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Sidhu ਮੂਸੇਵਾਲਾ ਆਪਣੇ ਖੇਤ ਦੇ ਵਿੱਚ ਕੱਦੂ ਕਰਦਾ ਨਜ਼ਰ ਆ ਰਿਹਾ ਤੇ ਬਹੁਤ ਸਾਰੇ ਲੋਕ ਉਸ ਨਾਲ ਫੋਟੋਆਂ ਕਰਾਉਣ ਦੇ ਲਈ ਵੇਟ ਕਰ ਰਹੇ ਨੇ। ਤੇ ਚਾਹੇ ਸਿੱਧੂ ਨੂੰ ਸਰੀਰਕ ਤੌਰ ਤੇ ਮਾਰ ਦਿੱਤਾ ਗਿਆ ਹੈ, ਪਰ ਉਹ ਅੱਜ ਵੀ ਹਰ ਇੱਕ ਚਾਹਣ ਵਾਲੇ ਦੇ ਦਿਲਾਂ ਦੇ ਵਿੱਚ ਜਿਉਂਦਾ ਹੈ ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ। ਸਿੱਧੂ ਨੂੰ ਡੇਲੀ ਬਾਈ ਜਾਨੋਂ ਮਾਰਨ ਦੇ ਥ੍ਰੈਟ ਆਉਂਦੇ ਹੀ ਰਹਿੰਦੇ ਸੀ, ਪਰ ਸਿੱਧੂ ਕਿਸੇ ਦੇ ਵੀ ਦਬਾਇਆ ਨਹੀਂ ਦਬਿਆ ਤੇ ਅੱਜ ਵੀ ਸਿੱਧੂ ਹਰ ਇੱਕ ਚਾਹਣ ਵਾਲੇ ਦੇ ਦਿਲਾਂ ਦੇ ਵਿੱਚ ਜਿਉਂਦਾ ਹੈ। ਤੇ Sidhu ਮੂਸੇਵਾਲੇ ਦਾ ਆਪਣੇ ਖੇਤ ਅਠਾਈ ਮਈ ਨੂੰ ਇਹ ਆਖਰੀ ਕੱਦੂ ਸੀ ਤੇ ਅਗਲੇ ਹੀ ਦਿਨ Sidhu ਮੂਸੇਵਾਲੇ ਦਾ ਸ਼ਾਮ ਨੂੰ ਸਾਢੇ ਕੁ ਪੰਜ ਵਜੇ ਉਨੱਤੀ ਮਈ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਸੋ ਇੱਕ ਵਾਰ ਫਿਰ ਹੁਣ Sidhu ਮੂਸੇਵਾਲੇ ਦੀ ਮੂਸੇ ਪਿੰਡ ਵਿਖੇ ਤੀਸਰੀ ਬਰਸੀ ਮਨਾਈ ਜਾਵੇਗੀ। ਸੋ ਚਾਹੇ ਸਿੱਧੂ ਨੂੰ ਸਰੀਰਕ ਤੌਰ ਤੇ ਮਾਰ ਦਿੱਤਾ ਗਿਆ ਹੈ, ਪਰ ਉਹ ਮਰਨ ਤੋਂ ਬਾਅਦ ਵੀ ਹਰ ਇੱਕ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਜਿਉਂਦਾ ਹੈ। ਸੋ ਜੇਕਰ ਤੁਸੀਂ ਵੀ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।